ਅਫਸੋਸ ਕਰਨ ਨਾਲੋਂ ਨਾ ਫਿਕਰ ਕਰ ਲੈਣਾ ਕਈ ਗੁਣਾ ਚੰਗਾ ਹੁੰਦਾ, ਤੇ ਫਿਕਰ ਕਰਨ ਨਾਲੋਂ ਜੇ ਹਿੰਮਤ ਕਰ ਲਈ ਜਾਵੇ ਤਾਂ ਉਹਦਾ ਕੋਈ ਤੋੜ ਹੀ ਨਹੀਂ। ਅੱਜ ਮੈਂ ਅਫਸੋਸ ਕਰਨ ਵਾਲੇ ਬੰਦਿਆਂ ਨੂੰ ਤਾਂ ਮੈਂ ਮਿਲਦਾ ਹੀ ਨਹੀਂ ਹੁੰਦਾ, ਫਿਕਰ ਕਰਨ ਵਾਲਿਆਂ ਨੂੰ ਮੈਂ ਕਦੇ-ਕਦੇ ਮਿਲ ਪੈਂਦਾ। ਪਰ ਜੇ ਕੋਈ ਹਿੰਮਤੀ ਬੰਦਾ ਮਿਲ ਜੇ, ਜਿਹੜਾ ਬੰਦਾ ਕਹੇ ਕਿ ਨਹੀਂ ਯਾਰ, ਕੱਲਾ ਫਿਕਰ ਵੀ ਕਿਉਂ ਕਰਨਾ, ਹਿੰਮਤ ਕਰਨੀ ਆ, ਕਿਸੇ ਚੀਜ਼ ਤੋਂ ਪਾਰ ਲੱਗਣਾ, ਤਾਂ ਉਹ ਬੰਦਾ ਮੈਨੂੰ ਖੁਦ ਸਰਕਾਰ ਵਰਗਾ ਲੱਗਦਾ ਹੁੰਦਾ। ਮੈਨੂੰ ਐਂ ਲੱਗਦਾ ਹੁੰਦਾ ਕਿ ਇਹਨੂੰ ਪਰਮਾਤਮਾ ਨੇ ਸਰਕਾਰ ਬਣਾ ਕੇ ਭੇਜਿਆ। ਮੇਰੇ ਮਗਰਲੇ ਪਾਸੇ ਦਾ ਵਿਜ਼ਨ ਤੁਹਾਨੂੰ ਕਾਫੀ ਕੁਝ ਦੱਸਣ ਤੋਂ ਬਿਨਾਂ ਦੱਸ ਚੁੱਕਿਆ ਹੋਊਗਾ ਕਿ ਮੈਂ ਰਣਸੀਂਹ ਪਿੰਡ ਦੇ ਵਿੱਚ ਖੜਾ, ਤੇ ਜਦੋਂ ਮੈਂ ਰਣਸੀਂਹ ਪਿੰਡ ਦਾ ਨਾਂ ਲਿਆ ਤਾਂ ਫਿਰ ਮੈਨੂੰ ਚਿਹਰਾ ਦਿਖਾਉਣ ਦੀ ਲੋੜ ਨਹੀਂ, ਤੁਹਾਡੀਆਂ ਅੱਖਾਂ ਸਾਹਮਣੇ ਚਿਹਰਾ ਆ ਗਿਆ ਹੋਊਗਾ ਕਿ ਮੈਂ ਮਿੰਟੂ ਸਰਪੰਚ ਕੋਲ ਖੜਾ। ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ ਮਨਾਇਆ ਜਾ ਰਿਹਾ ਕਿ ਪਾਣੀ ਓਏ ਸੁੱਕ ਗਏ ਓਏ, ਡੁੱਬ ਗਏ ਓਏ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਤਾਂ ਨਸ਼ੇ ਵਾਲੇ ਮਸਲੇ ਤੇ ਵੀ ਐਵੇਂ ਹੀ ਆ ਕਿ ਅੱਠਵਾਂ ਦਰਿਆ ਹੋ ਗਿਆ ਜੀ, ਵਹਿ ਗਏ ਓਏ, ਰੁੜ ਗਏ ਓਏ। ਅੱਜ ਆਪਣੇ ਕੋਲੇ ਉਹ ਸੱਜਣ ਆ ਵੀ ਜਿਹਨੇ ਇਹ ਦੋਨੇ ਸਮੱਸਿਆਵਾਂ ਨੂੰ ਦਾ ਤੋੜ ਕੱਢ ਲਿਆ, ਤੋੜ। ਜੇ ਸਾਰੇ ਸਰਪੰਚ ਸਰਕਾਰਾਂ ਤੋਂ ਬਿਨਾਂ ਆਪਣੇ ਰੂਪ 'ਚ ਇਹ ਬੰਦੇ ਤੋਂ ਸਿੱਖਿਆ ਲੈ ਕੇ ਕੰਮ ਕਰ ਲੈਣ ਤਾਂ ਪੰਜਾਬ ਡੁੱਬਣੋਂ ਵੀ ਬਚ ਸਕਦਾ ਤੇ ਸੁੱਕਣੋਂ ਵੀ ਬਚ ਸਕਦਾ। ਆਪਾਂ ਸਵਾਗਤ ਕਰਦੇ ਬਾਈ ਜੀ।
ਧੰਨਵਾਦ ਜੀ।
ਮਿੰਟੂ ਬਾਈ, ਆਪਾਂ ਦੋਸਤ ਆ, ਇਸ ਗੱਲ ਦਾ ਮੈਨੂੰ ਮਾਣ ਆ ਕਿ ਮੇਰਾ ਦੋਸਤ।
ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਤੁਹਾਡਾ।
ਤੇ ਮੈਨੂੰ ਲੱਗਦਾ ਕਿ ਇਹ ਗੱਲ ਹੀ ਬਹੁਤ ਵੱਡੀ ਹੁੰਦੀ ਆ ਕਿ ਜਦੋਂ ਕਦੇ ਤੁਹਾਡੀ ਇੰਟਰਵਿਊ ਚੱਲਦੀ ਆ ਤੇ ਬੰਦਾ ਐ ਮਾਣ ਨਾਲ ਦੇਖਦਾ ਕਿ ਆ ਮੇਰਾ ਮਿੱਤਰ ਹੈ, ਚਾਰ ਬੰਦਿਆਂ ਨੂੰ ਹੋਰ ਦਿਖਾਉਂਦਾ। ਜਦੋਂ ਕੋਈ ਮੇਰਾ ਮਿੱਤਰ ਕਹਿੰਦਾ ਕਿ ਯਾਰ ਮਿੰਟੂ ਨੇ ਐਂ ਕਰਤਾ ਰਣਸੀਂਹ ਵਾਲੇ ਨੇ, ਮੈਂ ਕਹਿੰਦਾ ਉਹ ਮੈਨੂੰ ਫਿਰ ਥੋੜਾ ਜਿਹਾ ਉਹਨਾਂ ਤੇ ਪ੍ਰਭਾਵ ਪਾਉਣ ਲਈ ਕਹਿਣਾ ਪੈਂਦਾ, ਨਹੀਂ ਨਹੀਂ, ਆਪਣਾ ਤਾਂ ਬਹੁਤ ਮਿੱਤਰ, ਆਪਣੀ ਸਿੱਧੀ ਗੱਲਬਾਤ। ਮਤਲਬ ਤੁਹਾਡੇ ਤੇ ਅਸੀਂ ਐਵੇਂ ਮਾਣ ਮਹਿਸੂਸ ਕਰਦੇ ਹਾਂ ਬਾਈ। ਜਿਹੜਾ ਤੁਸੀਂ ਦੇਖੋ ਪਹਿਲਾਂ ਜਿਹੜੇ ਨਾ ਪਹਿਲਾਂ ਕੰਮ ਕੀਤੇ, ਪਿੰਡ ਨੂੰ ਸੋਹਣਾ ਬਣਾਇਆ, ਬਹੁਤ ਲੋਕ ਬਣਾ ਦਿੰਦੇ ਆ। ਪਿੰਡ ਦੇ ਵਿੱਚ ਇਹ ਬੰਦਿਆਂ ਨੇ ਪਰਾਲੀ ਦੇ ਹੱਲ ਕੀਤੇ, ਇਹ ਬੰਦਿਆਂ ਨੇ ਲਿਫਾਫਿਆਂ ਦਾ ਹੱਲ ਕੀਤਾ, ਇਹ ਬੰਦਿਆਂ ਨੇ ਕੂੜਾ ਮੁੱਲ ਲੈਣਾ ਸ਼ੁਰੂ ਕੀਤਾ, ਇਹ ਬੰਦਿਆਂ ਨੇ ਲਾਇਬ੍ਰੇਰੀ ਬਣਾਈ, ਇਹ ਬੰਦਿਆਂ ਨੇ ਸੀਵਰੇਜ ਦਾ ਹੱਲ ਕੀਤਾ, ਇਹ ਬੰਦਿਆਂ ਨੇ ਇੱਥੋਂ ਤੱਕ ਕਿ ਪਿੰਡ ਦਾ ਜੂਠਾ ਪਾਣੀ ਵੀ ਖਰੀਦਿਆ ਲੋਕਾਂ ਤੋਂ ਕਿ ਪਾਣੀ ਨਾ ਡੋਲੋ। ਮਤਲਬ ਕਿੰਨਾ ਕੰਮ ਕੀਤਾ। ਤੇ ਹੁਣ ਨਵੇਂ ਵਿਸ਼ੇ ਤੇ ਆਪਾਂ ਇਹਨਾਂ ਨੂੰ ਮਿਲੇ ਆ ਕਿ ਇਹਨਾਂ ਨੇ ਨਸ਼ੇ ਤੇ ਤੇ ਪੰਜਾਬ ਦੇ ਝੋਨੇ ਦੇ ਬਦਲ ਤੇ ਬਹੁਤ ਵੱਡਾ ਕੰਮ ਆਪਣੇ ਪਿੰਡ ਦੇ ਵਿੱਚ ਕਰ ਰਹੇ ਆ। ਸਰਪੰਚ ਸਾਹਿਬ, ਪਹਿਲਾਂ ਆਪਾਂ ਨਸ਼ੇ ਦੀ ਗੱਲ ਕਰਦੇ ਆ ਕਿ ਦੇਖੋ ਐਲਾਨ ਹੋ ਰਹੇ ਆ, ਕਾਰਵਾਈਆਂ ਹੋ ਰਹੀਆਂ, ਬੰਦੇ ਫੜੇ ਜਾ ਰਹੇ ਆ, ਘਰ ਢਾਏ ਜਾ ਰਹੇ ਆ, ਫਿਰ ਤੁਸੀਂ ਪੰਚਾਇਤ ਆਪਣੇ ਤੌਰ ਤੇ ਘਰ ਢਾਉਣੇ ਸ਼ੁਰੂ ਕਰਤੇ ਆ, ਤੁਸੀਂ ਕੀ ਕਾਰਵਾਈ ਕਰਤੀ ਆ ਤੁਸੀਂ ਇਸ ਮਸਲੇ ਤੇ?
ਸਾਡਾ ਜਿਹੜਾ ਕੰਮ ਆ ਜੀ ਉਹ ਤੋਂ ਵੱਖਰਾ ਹੈ, ਕਿਉਂਕਿ ਰਣਸੀਂਹ ਕਲਾਂ ਦੀ ਜਿਹੜੀ ਮਿੰਨੀ ਸਰਕਾਰ ਆ, ਗ੍ਰਾਮ ਪੰਚਾਇਤ ਉਹ ਘਰ ਢਾਉਣ ਵਾਲੀ ਨਹੀਂ, ਨਸ਼ਾ ਛੱਡਣ ਵਾਲੇ ਦੇ ਘਰ ਬਣਾਉਣ ਵਾਲੀ ਆ ਤੇ ਸਾਨੂੰ ਇਸ ਗੱਲ ਦਾ ਬੜਾ ਮਾਣ ਆ ਕਿ ਰਣਸੀਂਹ ਕਲਾਂ ਨੇ ਜਿਹੜੀ ਨਵੀਂ ਮੁਹਿੰਮ ਸ਼ੁਰੂ ਕੀਤੀ ਸੀਗੀ ਕਿ ਇੱਕ ਪਾਸੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਚਲਾਇਆ ਸੀ ਤੇ ਹੀ ਰਣਸੀਂਹ ਕਲਾਂ ਦੇ ਵਿੱਚ ਇੱਕ ਨਿਵੇਕਲੀ ਮੁਹਿੰਮ ਦਾ ਇੱਕ ਯੁੱਧ ਸ਼ੁਰੂ ਕੀਤਾ ਸੀ ਜਿਹਦਾ ਨਾਂ ਦਿੱਤਾ ਸੀਗਾ ਕਿ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ।
ਜੀ, ਜੀ। ਜੀ, ਵਾਹ ਵਾਹ ਵਾਹ।
ਤੇ ਉਹਦੀ ਉਹ ਸ਼ਾਨ ਕਿਵੇਂ ਬਣੂਗਾ, ਉਹਦਾ ਇੱਕ ਨਿਵੇਕਲਾ ਕੰਮ ਸੀ ਕਿ ਜਿਹੜੇ ਪਰਿਵਾਰ ਸਾਡੇ ਕੋਲ ਨਸ਼ਾ ਛੱਡ ਕੇ ਆਓ ਤੇ 11,000 ਦਾ ਇਨਾਮ ਪਾਓ।
ਵਾਹ।
ਤੇ ਉਹ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਜਿਹੜਾ ਪਰਿਵਾਰ 100% ਸਾਡੇ ਕੋਲ ਨਸ਼ਾ ਮੁਕਤ ਹੋ ਕੇ ਆਊ, ਉਹਨੂੰ 11,000 ਰੁਪਏ ਦਾ ਜਿਹੜਾ ਇਨਾਮ ਦਿੱਤਾ ਜਾਣਾ ਤੇ ਇਹ ਆਪਣੇ ਆਪ ਵਿੱਚ ਇੱਕ ਬੜੀ ਪਚਿੱਤਰ ਤੇ ਅਚੰਭੇ ਵਾਲੀ ਗੱਲ ਸੀਗੀ, ਬਹੁਤ ਵੱਡੀ ਗੱਲ ਸੀਗੀ ਕਿ ਨਸ਼ਾ ਛੱਡਣ ਵਾਲਿਆਂ ਨੂੰ, ਨਸ਼ਾ ਮੁਕਤ ਹੋਣ ਵਾਲੇ ਪਰਿਵਾਰਾਂ ਨੂੰ ਪੈਸੇ ਦਿੱਤੇ ਜਾਣਗੇ, ਕਿਉਂਕਿ ਆਮ ਹੀ ਇਹ ਲੋਕਾਂ ਦੇ ਵਿੱਚ ਇੱਕ ਅਚੰਭਾ ਬਣ ਗਈ ਸੀ ਗੱਲ ਕਿ ਯਾਰ ਵਾਕਈ ਸ਼ਾਇਦ ਝੂਠ ਹੋਵੇ ਗੱਲ ਇਹ।
ਜੀ। ਬਹੁਤ ਵੱਡੀ ਗੱਲ ਸੀ, ਜੀ। ਜੀ। ਜਦੋਂ ਮੈਂ ਸੁਣਿਆ ਤਾਂ ਮੈਨੂੰ ਵੀ ਬਹੁਤ ਹੈਰਾਨੀ ਹੋਈ ਵੀ ਇਹ ਕਮਾਲ।
ਹਾਂ ਲੱਗਿਆ, ਕਿਉਂਕਿ ਇਹ ਪੈਸੇ, ਕਿਉਂਕਿ ਨਸ਼ੇ ਵਾਲਿਆਂ ਨੂੰ ਤਾਂ ਲੋਕ ਨਫ਼ਰਤ ਕਰਦੇ ਆ, ਕਿਉਂਕਿ ਨਸ਼ੇ ਵਾਲਿਆਂ ਤਾਂ ਲੋਕ ਪਰਚੇ ਕਰਾਉਂਦੇ ਆ, ਨਸ਼ੇ ਵਾਲਿਆਂ ਨੂੰ ਤਾਂ ਲੋਕ ਬੰਨ੍ਹ ਕੇ ਕੁੱਟਦੇ ਆ, ਕਿਉਂਕਿ ਨਸ਼ੇ ਵਾਲਿਆਂ ਤਾਂ ਲੋਕ ਲੈ ਕੇ ਪਸੰਦ ਹੀ ਨਹੀਂ ਕਰਦੇ, ਨਸ਼ੇ ਵਾਲੇ ਲੋਕ ਮੁੰਡਿਆਂ ਨੂੰ ਤਾਂ ਲੋਕ।
ਜੀ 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 ਜੀ। ਜੀ।
ਤੇ ਪਰ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਉਹਨਾਂ ਨੂੰ ਬੁੱਕਲ 'ਚ ਲੈ ਕੇ, ਉਹਨਾਂ ਨੂੰ ਕਲਾਵੇ 'ਚ ਲੈ ਕੇ, ਉਹਨਾਂ ਨੂੰ ਪਿਆਰ ਕਰਕੇ ਉਹਨਾਂ ਨੂੰ ਪ੍ਰੇਰਿਆ ਕਿ ਨਹੀਂ ਯਾਰ ਆਪਾਂ ਨਸ਼ਾ ਮੁਕਤ ਹੋ ਕੇ ਇੱਕ ਚੰਗਾ ਸਮਾਜ ਬਣਾਉਣਾ।
ਜੀ।
ਜੇ ਇੱਕ ਗੁਰੂਸਰ ਪਿੰਡ ਦਾ ਮੁੰਡਾ ਮਿੰਟੂ, ਜਿਹਦੇ ਨਾਂ ਤੇ ਡਾਕੂਆਂ ਦਾ ਮੁੰਡਾ ਫਿਲਮ ਬਣੀ ਆ, ਜੇ ਉਹ ਨਸ਼ਾ ਛੱਡ ਕੇ ਉਹਦਾ ਜੀਵਨ 'ਚ ਤਬਦੀਲੀ ਲਿਆ ਸਕਦਾ, ਯਾਰ ਆਪਾਂ ਨੂੰ ਕੀ ਹੋਇਆ?
ਮਿੰਟੂ ਬਾਈ ਜੀ, ਜੀ।
ਅਸੀਂ ਉਹ ਪ੍ਰੇਰਿਤ ਕੇ ਅੱਜ ਮੈਨੂੰ ਖੁਸ਼ੀ ਆ ਕਿ ਸਾਡੇ ਬਹੁਤ ਸਾਰੇ ਨੌਜਵਾਨ ਜਿਨ੍ਹਾਂ ਦਾ ਇਲਾਜ ਕਰਾ ਰਹੇ ਹਾਂ ਅਸੀਂ ਔਰ ਨਸ਼ਾ ਮੁਕਤੀ ਕੇਂਦਰਾਂ ਦੇ ਵਿੱਚ ਵੀ ਛੱਡੇ ਹੋਏ ਆ, ਔਰ ਉਹਨਾਂ ਨੂੰ ਨਾਲ ਅਸੀਂ 1100 ਰੁਪਇਆ ਖੁਰਾਕ ਭੱਤਾ ਵੀ ਦੇ ਰਹੇ ਹਾਂ ਮਹੀਨੇ ਦਾ।
ਜੀ। ਜੀ।
ਇਹ ਇੱਕ ਆਪਣੀ ਵੱਖਰੀ ਗੱਲ ਆ ਕਿ ਨਸ਼ਾ ਦਾ ਇਲਾਜ ਵੀ ਫ੍ਰੀ, ਨਾਲ ਖੁਰਾਕ ਭੱਤਾ ਵੀ ਫ੍ਰੀ, ਔਰ ਜਿਹੜੇ ਪਰਿਵਾਰ 100% ਨਸ਼ਾ ਮੁਕਤ ਹੋ ਕੇ ਸਾਡੇ ਕੋਲੇ ਆ ਰਹੇ ਆ ਉਹਨਾਂ ਨੂੰ 11,000 ਦੇ ਇਨਾਮ ਮਿਲ ਰਹੇ।
ਜੀ। ਜੀ।
ਇਹ ਇੱਕ ਆਪਣੇ ਆਪ ਵਿੱਚ ਵੱਡੀ ਗੱਲ ਸੀ।
ਸਰਪੰਚ ਸਾਹਿਬ, ਇਹ ਗੱਲ ਮੈਨੂੰ ਬਹੁਤ ਵੱਡੀ ਲੱਗੀ ਵੀ ਇੱਕ ਹੁੰਦਾ ਕਿ ਕਿਸੇ ਵੀ ਬੰਦੇ ਨੇ ਇੱਕ ਕਰਤਾ, ਐਲਾਨ ਕਰਤਾ, ਖਾਨਾ ਪੂਰਤੀ ਕਰਤੀ, ਪੁੱਤ ਇਹਨੂੰ ਬੁਲਾਈ ਇੱਧਰ ਆ, ਡਿੱਕਾ ਲਾਉਂਦਾ, ਮੈਂ ਮਾਰੂੰਗਾ ਕੱਪੜੇ ਖਰਾਬ ਕਰੇਗਾ। ਤੇ ਇੱਕ ਤਾਂ ਹੁੰਦਾ ਨਾ ਵੀ ਐਲਾਨ ਕਰਤਾ ਵੀ ਠੀਕ ਆ ਵੀ ਬੰਦੇ ਨੇ ਇੱਕ ਵਾਰ ਲਾਈਮ ਲਾਈਟ ਲੈ ਲਈ ਹਨਾ, ਇੱਕ ਹੁੰਦਾ ਕਿ ਉਹਨੇ ਉਹਦੇ ਤੇ ਗਰਾਊਂਡ ਤੇ ਵਰਕ ਕੀਤਾ ਕਿ ਮੈਂ ਚਾਹੁੰਦਾ ਮੇਰੇ ਤੋਂ 11,000 ਰੁਪਇਆ ਲੁੱਟ ਲੋ, ਲੈ ਜੋ, ਜੇ ਮੈਂ ਉਹਦੇ ਲਈ ਮਦਦ ਕਰ ਸਕਦਾ ਮੈਂ ਕਰ ਦਿਆਂ। ਤਾਂ ਕਿੰਨੇ ਨੌਜਵਾਨਾਂ ਜਿਹੜੇ ਭਰਤੀ ਕਰਾਤੇ ਆ?
ਹਾਂ, ਸਾਡੇ ਕੋਲੇ ਜੀ ਨੌਜਵਾਨ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਜਾਂ ਭਰਤੀ ਕਰਾਇਆ ਹੁਣ ਤੱਕ ਉਹਨਾਂ ਦੀ 23 ਨੌਜਵਾਨ ਸਾਡੇ ਕੋਲੇ ਆਏ ਆ।
ਜੀ।
ਤੇ ਕਿਉਂਕਿ ਸਾਡਾ ਪਿੰਡ ਪਹਿਲਾਂ ਹੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਨਸ਼ੇ ਤੋਂ ਮੁਕਤ ਆ, ਕਿਉਂਕਿ ਥੋੜੀ ਇਹ ਲਾਮਤ ਦੇਖੋ, ਇਹ ਸਾਰੇ ਇਕੱਲੇ ਪੰਜਾਬ 'ਚ ਨਹੀਂ, ਸਾਡੇ ਸਮਾਜ 'ਚ ਨਹੀਂ, ਪੂਰੀ ਦੁਨੀਆ ਦੇ ਵਿੱਚ ਇਹ ਨਸ਼ਾ ਦੀ ਹੈਗਾ, ਕਿਉਂਕਿ ਰਸ਼ੀਆ ਮਾਸਟਰਮਾਈਂਡ ਆ ਪੂਰੀ ਜਿਹੜਾ ਡਰੱਗ ਦਾ, ਕਿਉਂਕਿ ਉੱਥੋਂ ਲਾਈਨਾਂ ਨਿਕਲਦੀਆਂ ਪੂਰੀਆਂ ਦੁਨੀਆ ਦੇ ਵਿੱਚ ਨਸ਼ੇ ਦੀਆਂ, ਕਿਉਂਕਿ ਨਸ਼ਾ ਇੱਕ ਬੁਰਾਈ ਨਹੀਂ, ਇੱਕ ਕਾਰੋਬਾਰ ਬਣਿਆ ਹੋਇਆ।
ਸ਼ੁਕਰ, ਪੂਰੀ ਅਮਰੀਕਾ ਕੈਨੇਡਾ 'ਚ ਵੀ ਹੈਗੀ ਹੈ ਜੀ।
ਜਦੋਂ ਕਾਰੋਬਾਰ ਬਣਿਆ ਹੋਇਆ ਹੋਵੇ ਚੀਜ਼ ਤੇ ਉਦੋਂ ਉਹ ਫਿਰ ਬੰਦ ਕਰਨੀ ਬਹੁਤ ਔਖੀ ਹੁੰਦੀ। ਉਹਦੇ ਵਿੱਚ ਵੱਡੇ ਵੱਡੇ ਲੋਕ ਵੀ ਇਨਵੋਲਵ ਹੁੰਦੇ ਆ, ਉਹਦੇ ਵਿੱਚ ਸਰਕਾਰਾਂ ਵੀ ਇਨਵੋਲਵ ਹੋ ਜਾਂਦੀਆਂ ਦੁਨੀਆ ਦੀਆਂ, ਕਿਉਂਕਿ ਦੁਨੀਆ ਦੇ ਵਿੱਚ ਜਦੋਂ ਪੈਸੇ ਦੀ ਖੇਡ ਹੋਵੇ ਤੇ ਸਰਕਾਰਾਂ ਪੈਸੇ ਨਾਲ ਬਣਦੀਆਂ ਹੋਣ ਦੁਨੀਆ ਦੇ ਵਿੱਚ, ਤੇ ਫਿਰ ਉੱਥੇ ਇਹ ਕੰਮ ਹੋਣੇ ਹੋਣੇ ਆ।
ਜੀ ਜੀ ਜੀ।
ਤੇ ਪਰ ਇਹ ਨਸ਼ੇ ਨੂੰ ਬੰਦ ਕਰਨਾ ਇੱਕ ਚੁਣੌਤੀ ਆ ਬਹੁਤ ਵੱਡੀ, ਕਿਉਂਕਿ ਪਹਿਲਾਂ ਵੀ ਸਾਡੇ ਤੁਸੀਂ ਦੇਖੋ 2017 ਦੇ ਵਿੱਚ ਜਦੋਂ ਕਾਂਗਰਸ ਪੰਜਾਬ ਦੇ ਵਿੱਚ ਆਈ ਆ, ਉਦੋਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਗੁਟਕੇ ਦੀ ਸਹੁੰ ਖਾ ਕੇ ਤੇ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਇਹ ਗੱਲ ਆਖੀ ਸੀ ਕਿ ਮੈਂ 4 ਹਫ਼ਤਿਆਂ ਦੇ ਵਿੱਚ ਯਾਨੀ ਨਸ਼ਾ ਬੰਦ ਕਰ ਦੂੰਗਾ।
ਜੀ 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 ਜੀ
ਤੇ ਉਹ ਪਰ ਕੁਝ ਨਹੀਂ ਹੋਇਆ, ਕਿਉਂਕਿ ਉਹਨਾਂ ਨੇ ਅਕਾਲੀ ਦਲ ਦੀ ਸਰਕਾਰ ਨੂੰ ਨਿੰਦ ਕੇ ਕਿ ਫਲਾਨਾ ਲੀਡਰ ਨਸ਼ਾ ਵੇਚਦਾ, ਫਲਾਨਾ ਵੇਚਦਾ, ਕਿ ਅਸੀਂ ਨਸ਼ਾ ਮੁਕਤ ਕਰਾਵਾਂਗੇ ਪੰਜਾਬ ਨੂੰ, ਪਰ ਕੁਝ ਨਹੀਂ ਹੋਇਆ।
ਜੀ ਜੀ
ਉਹ 17 ਤੋਂ ਬਾਅਦ ਕੁਝ ਨਹੀਂ ਹੋਇਆ। 2022 ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਬਣੀ ਆ, ਇਹ ਵੀ ਵੱਡਾ ਮੁੱਦਾ ਸੀ ਨਸ਼ੇ ਦਾ ਕਿ ਪੰਜਾਬ ਦੇ ਵਿੱਚ ਕਿ ਨਸ਼ਾ ਬੰਦ ਕਰਨਾ ਤੇ ਉਹ ਚੈਨ ਨੂੰ ਤੋੜਿਆ ਜਾਣਾ।
ਜੀ।
ਠੀਕ ਆ, ਜੇ ਸਰਕਾਰ ਕੰਮ ਕਰ ਰਹੀ ਹੈ ਉਸ ਵਿਸ਼ੇ ਤੇ, ਹਾਂ ਜ਼ਰੂਰ, ਹਾਂ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਤੇ ਚੰਗੀ ਗੱਲ ਆ, ਕਿਉਂਕਿ ਕਰਨਾ ਚਾਹੀਦਾ, ਕਿਉਂਕਿ ਜੇ ਅਸੀਂ ਉਹ ਕੰਮ ਦੀ ਖਾਤਰ ਵੋਟਾਂ ਮੰਗੀਆਂ ਤੇ ਸਰਕਾਰ ਬਣਾਈ, ਸਾਨੂੰ ਕੰਮ ਕਰਨਾ ਸਾਡਾ ਫਰਜ਼ ਹੈ।
ਅਗਰੈਸਿਵ ਤਾਂ ਹੋਏ ਆ, ਚਲੋ ਆਪਾਂ ਕਹਿ ਸਕਦੇ ਹਾਂ ਕਿ ਅਗਰੈਸਿਵ ਹੋਏ ਆ ਉਹ 'ਚ। ਹੂੰ ਜੀ।
ਤੇ ਇਸ ਕਰਕੇ ਅਸੀਂ ਵੀ ਜਿੰਨੀ ਜੋਗੇ ਸੀਗੇ, ਕਿਉਂਕਿ ਇਕੱਲਾ ਕਿਸੇ ਨੂੰ ਗਾਲਾਂ ਕੱਢਣਾ, ਕਿਸੇ ਨੂੰ ਨਿੰਦਣਾ, ਸਰਕਾਰਾਂ ਨੂੰ ਗਾਲਾਂ ਕੱਢ ਕੇ ਸਾਡੀ ਜ਼ਿੰਮੇਵਾਰੀ ਖਤਮ ਥੋੜ੍ਹਾ ਹੁੰਦੀ ਕਿਸੇ ਨੂੰ ਨਿੰਦ ਕੇ।
ਜੀ।
ਅਸੀਂ ਆਖਿਆ ਸੀ ਆਪਦਾ ਫਰਜ਼ ਸਮਝ ਕੇ ਅਸੀਂ ਭਲਾ ਸੂਈ ਜੋਗੇ ਹਾਂ, ਭਲਾ ਸਲਾਈ ਜੋਗੇ, ਅਸੀਂ ਕੰਮ ਕਰਗੇ। ਭਲਾ ਚਿੜੀ ਆ, ਜੰਗਲ ਨੂੰ ਅੱਗ ਲੱਗੀ ਵੀ ਆ, ਭਲਾ ਸਾਡੀ ਚੁੰਝ ਛੋਟੀ ਆ, ਪਰ ਅਸੀਂ ਅੱਗ ਤਾਂ ਬੁਝਾ ਰਹੇ ਹਾਂ ਨਾ।
ਵਾਹ।
ਸਾਡਾ ਨਾ ਅੱਗ ਬੁਝਾਉਣ 'ਚ ਆਊਗਾ। ਵੱਡੀਆਂ ਚੁੰਝਾਂ ਵਾਲੇ ਵੱਡੇ ਪ੍ਰਬੰਧ ਕਰ ਸਕਦੇ ਆ, ਸਰਕਾਰ ਕੋਲੇ ਸਾਰਾ ਪ੍ਰਬੰਧ ਹੁੰਦਾ, ਅਮਲਾ ਫੈਲਾ ਹੁੰਦਾ, ਪ੍ਰਸ਼ਾਸਨ ਉਹਦੇ ਕੋਲੇ ਆ, ਪੁਲਿਸ ਉਹਦੇ ਕੋਲੇ ਆ, ਹਰੇਕ ਤਰ੍ਹਾਂ ਦੀ ਉਹਦੇ ਕੋਲ ਸ਼ਕਤੀ ਹੈ। ਸਾਡੇ ਕੋਲੇ ਜਿੰਨੀ ਸ਼ਕਤੀ ਸੀ ਉਹਦੇ ਮੁਤਾਬਕ ਅਸੀਂ ਆਪਦਾ ਕੰਮ ਸ਼ੁਰੂ ਕੀਤਾ। ਉਹਦੇ ਲਈ ਸਾਨੂੰ ਜਿਹੜੀ ਮੁਹਿੰਮ ਆ ਪੂਰੇ ਦੇਸ਼ ਦੇ ਵਿੱਚ ਸਲਾਹੀ ਜਾ ਰਹੀ ਹੈ।
ਸਰਪੰਚ ਸਾਹਿਬ, ਤੁਹਾਡੇ ਸਰਪੰਚ ਸਾਹਿਬ, ਜਦੋਂ ਤੁਸੀਂ ਇਹ ਕੰਮ ਕੀਤਾ, ਜਿਨ੍ਹਾਂ ਕੋਲ ਵੱਡੇ ਗੁੱਛੇ ਆ, ਜਿਵੇਂ ਬਾਬੇ ਆ, ਉਹ ਵੱਡੇ ਗੁੱਛੇ ਆ, ਮਤਲਬ ਜਿਨ੍ਹਾਂ ਕੋਲ ਬਹੁਤ ਸਾਰੀ ਤਾਦਾਦ ਦੇ ਵਿੱਚ ਲੋਕ ਆਉਂਦੇ ਆ, ਜਿਨ੍ਹਾਂ ਦੇ ਲੋਕ ਪੈਰੋਕਾਰ ਮੰਨਦੇ ਆ ਜਿਨ੍ਹਾਂ ਨੂੰ, ਹਨਾ ਵੀ ਜਿਨ੍ਹਾਂ ਦੀ ਆਪਾਂ ਕਹਿ ਸਕਦੇ ਕਿ ਕਹਿਣ ਤੇ ਲੋਕ ਫੁੱਲ ਚੜਾਉਂਦੇ ਆ, ਉਹ ਵੱਡੇ ਗੁੱਛੇ ਵੀ ਇਹ ਕੰਮ ਕਰ ਸਕਦੇ ਆ। ਤੁਹਾਡੇ ਤੋਂ ਮਤਲਬ ਆਪਾਂ ਕਹਿ ਸਕਦੇ ਸ਼ੁਰੂਆਤ ਹੋ ਗਈ ਆ, ਪਰ ਵੱਡੇ ਗੁੱਛਿਆਂ 'ਚ ਜੇ ਕੰਮ ਹੋ ਜੇ ਤਾਂ ਫਿਰ ਆਪਾਂ ਪੰਜਾਬ ਮੇਰੇ ਹਿਸਾਬ ਨਾਲ ਸੌਖਾ ਮੁਕਤ ਕਰ ਸਕਦੇ ਹਾਂ।
ਬਿਲਕੁਲ ਜੀ, ਪੈਸੇ ਦੇਖੋ ਤਿੰਨ ਬੰਦਿਆਂ ਕੋਲੇ ਆ, ਲੀਡਰਾਂ ਕੋਲੇ, ਸੰਤਾਂ ਕੋਲੇ ਤੇ ਫਿਲਮੀ ਐਕਟਰਾਂ ਕੋਲੇ, ਕਲਾਕਾਰਾਂ ਕੋਲੇ।
ਜੀ ਜੀ ਜੀ। ਹਾਂ ਵੀ ਮਤਲਬ ਆਹ ਕਲਾਕਾਰਾਂ ਕੋਲੇ।
ਇਹ ਤਿੰਨ ਬੰਦਿਆਂ ਕੋਲੇ ਸਭ ਤੋਂ ਜ਼ਿਆਦਾ ਜਿਹੜੇ ਪੈਸੇ ਆ, ਤੇ ਇਹਨਾਂ ਤਿੰਨਾਂ ਨੂੰ ਹੀ ਮੈਂ ਸਮਝਦਾ ਕਿ ਇਮਾਨਦਾਰੀ ਨਾਲ ਜੇ ਕੰਮ ਕਰਨ, ਪੰਜਾਬ ਬਚਾਉਣਾ ਤਾਂ ਇੱਕ ਬਹੁਤ ਛੋਟੀ ਚੀਜ਼ ਆ, ਬਹੁਤ ਛੋਟੀ ਚੀਜ਼ ਆ, ਇੱਕ ਦਿਨ 'ਚ ਹੀ ਸਾਰਾ ਕੁਝ ਹੋ ਜਾਂਦਾ।
ਮੈਂ ਤੁਹਾਡੀ ਗੱਲ ਦੇ ਨਾਲ ਪਲੱਸ ਕਰਦੇ ਹਾਂ ਕਿ ਇਹਨਾਂ ਕੋਲੇ ਇਕੱਲੇ ਪੈਸੇ ਨਹੀਂ, ਇਹਨਾਂ ਦੇ ਮਗਰ ਲੋਕ ਵੀ ਆ।
ਜੇ ਲੋਕ ਵੀ ਹੈ ਇਹਨਾਂ ਮਗਰ, ਲੋਕ ਵੀ ਹੈ, ਬਹੁਤ ਕੁਝ ਕਰ ਸਕਦੇ ਆ। ਪਰ ਤੁਸੀਂ ਦੇਖ ਲਓ ਅੱਜ ਮੈਂ ਸਮਝਦਾ ਕਿ ਤਿੰਨੇ ਬੰਦੇ ਹੀ ਆਪਦੀ ਜ਼ਿੰਮੇਵਾਰੀ ਨਹੀਂ ਨਿਭਾ ਰਹੇ, ਸਿਰਫ ਪੈਸੇ ਇਕੱਠੇ ਕਰਨ ਤੇ ਹੋਏ ਵੇ, ਇਕੱਲਾ ਪੈਸਾ ਹੀ ਰਹਿ ਜਾਂਦਾ ਹੁੰਦਾ ਇਹਨਾਂ ਬੰਦਿਆਂ ਕੋਲੇ, ਹੋਰ ਕੁਝ ਰਹਿੰਦਾ ਵੀ ਨਹੀਂ।
ਜੀ।
ਤੇ ਪਰ ਇਹ ਸਮਾਜ ਲਈ, ਕੋਈ ਸਾਡੀ ਕੌਮ ਲਈ, ਧਰਮ ਲਈ, ਪੰਜਾਬ ਲਈ, ਦੇਸ਼ ਲਈ ਕੁਝ ਨਹੀਂ ਕਰਨ ਵਾਲੇ। ਤੇ ਇਸ ਕਰਕੇ ਕਰਨਾ ਚਾਹੀਦਾ ਜੀ, ਕਰਨਾ ਚਾਹੀਦਾ ਇਹਨਾਂ ਨੂੰ।
ਸਰਪੰਚ ਸਾਹਿਬ, ਇਹ ਹੋ ਗਿਆ ਨਸ਼ੇ ਤੇ ਤੁਸੀਂ ਬਹੁਤ ਕਮਾਲ ਕੰਮ ਕੀਤਾ। ਹਮੇਸ਼ਾ ਤੁਹਾਡਾ ਕੰਮ ਬਿਆਨਾਂ 'ਚ, ਅਖਬਾਰਾਂ 'ਚ, ਟੀਵੀਆਂ ਤੇ ਬਾਅਦ 'ਚ ਆਉਂਦਾ, ਪਹਿਲਾਂ ਗਰਾਊਂਡ ਤੇ ਹੋ ਜਾਂਦਾ।
ਹਾਂਜੀ।
ਜਦੋਂ ਮੈਂ ਇੱਕ ਵਾਰ ਪਰਾਲੀ ਵਾਲੇ ਮਸਲੇ ਤੇ ਆਇਆ ਤਾਂ ਧੂੰਆਂ ਧੂੰਆਂ ਸਾਰੀ ਦੁਨੀਆ ਨੇ ਕੀਤਾ, ਤਾਂ ਉੱਥੋਂ ਇਹ ਪਤਾ ਲੱਗਿਆ ਕਿ ਰਣਸੀਂਹ ਦੀ ਜਿਹੜੀ ਪੰਚਾਇਤ ਆ ਉਹ ਕੀ ਕਰ ਰਹੀ ਆ, ਉਹ ਲੋਕਾਂ ਨੂੰ ਇੰਪਲੀਮੈਂਟਸ ਦੇ ਰਹੀ ਆ, ਉਹ ਲੋਕਾਂ ਨੂੰ ਤੇਲ ਦੇ ਰਹੀ ਆ, ਉਹ ਲੋਕਾਂ ਨੂੰ ਕਹਿ ਰਹੀ ਆ ਕਿ ਇਸ ਵਾਰ ਪਾਣੀ ਦੇ ਮਸਲੇ ਤੇ ਕੀ ਕੀਤਾ ਪੰਚਾਇਤ ਨੇ।
ਅਸਲ ਵਿੱਚ ਜਿਵੇਂ ਤੁਸੀਂ ਪਰਾਲੀ ਦੀ ਮੁੱਦੇ ਤੇ ਗੱਲ ਸ਼ੁਰੂ ਕੀਤੀ ਸੀ, ਕਿਉਂਕਿ ਰਣਸੀਂਹ ਕਲਾਂ ਨਾਅਰੇ ਮਾਰਨ ਵਿੱਚ ਵਿਸ਼ਵਾਸ ਨਹੀਂ ਰੱਖਦਾ, ਰਣਸੀਂਹ ਕਲਾਂ ਕੰਮ ਕਰਨ ਵਿੱਚ ਵਿਸ਼ਵਾਸ ਰੱਖਣ ਵਾਲਾ ਪਿੰਡ ਆ। ਜੇ 2014 ਦੇ ਵਿੱਚ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਨੇ ਸਵੱਛ ਭਾਰਤ ਦੀ ਮੁਹਿੰਮ ਸ਼ੁਰੂ ਕੀਤੀ ਸੀ ਤੇ ਅਸੀਂ ਇਕੱਲੀਆਂ ਉਹ ਖਬਰਾਂ ਨਹੀਂ ਪੜ੍ਹੀਆਂ, ਅਸੀਂ ਕੰਮ ਕਰਨਾ ਸ਼ੁਰੂ ਕਰਤਾ ਗਰਾਊਂਡ ਤੇ। ਅਸੀਂ ਆਪ ਝਾੜੂ ਚੱਕ ਕੇ ਪਿੰਡ ਦੀਆਂ ਗਲੀਆਂ ਸਾਫ਼ ਕਰਨ ਲੱਗ ਗਏ, ਪਿੰਡ ਦੀਆਂ ਨਾਲੀਆਂ ਨੂੰ ਖਤਮ ਕਰਨ ਦੇ ਲਈ ਪਿੰਡ ਦੇ ਵਿੱਚ ਸੀਵਰੇਜ ਪਾਉਣ ਲੱਗ ਗਏ। ਸਾਰੀ ਸਾਰੀ ਰਾਤ ਮੁੰਡੇ ਜੁਗਨੂ ਬਣ ਕੇ ਕੰਮ ਕਰਦੇ ਰਹੇ। ਅੱਜ ਮੈਨੂੰ ਖੁਸ਼ੀ ਹੈ ਕਿ ਸਾਡੇ ਰਣਸੀਂਹ ਕਲਾਂ ਵਿੱਚ ਕੋਈ ਨਾਲੀ ਨਹੀਂ ਵੇਖਣ ਨੂੰ ਮਿਲੂਗੀ ਗਲੀ ਦੇ ਵਿੱਚ ਗੰਦੀ ਵਗਦੀ। ਸੀਵਰੇਜ ਪਾ ਕੇ ਸਾਰਾ ਪਿੰਡ ਨੂੰ ਸਵੱਛ ਕਰਤਾ, ਪਿੰਡ ਦੀਆਂ ਗਲੀਆਂ ਇੰਟਰਲੋਕ ਟਾਈਲਾਂ ਨਾਲ ਪੱਕੀਆਂ ਕਰਤੀਆਂ। ਜੇ ਰਣਸੀਂਹ ਕਲਾਂ ਵਿੱਚ ਕੋਈ ਵੀ ਸਰਕਾਰੀ ਗਲੀ ਕੋਈ ਕੱਚੀ ਦਿਖਾ ਦੇ, ਉਹਨੂੰ 5 ਲੱਖ ਰੁਪਏ ਅਸੀਂ ਇਨਾਮ ਦੇਵਾਂਗੇ।
ਵਾਹ ਵਾਹ।
ਜੇ ਕੋਈ ਕੱਚੀ ਗਲੀ ਰਣਸੀਂਹ ਕਲਾਂ ਦੀ ਕੋਈ ਦਿਖਾ ਦੇ, ਉਹਨੂੰ 5 ਲੱਖ ਰੁਪਏ ਅਸੀਂ ਇਨਾਮ ਦੇਵਾਂਗੇ, ਜੇ ਕੋਈ ਸਰਕਾਰੀ ਗਲੀ ਦਿਖਾ ਦੇ।
ਜੀ।
ਉਦੋਂ ਫਿਰ ਜਿੱਥੇ ਖੜੇ ਆ ਤੁਸੀਂ, ਜਿੱਥੇ ਇਹ ਕਹਿ ਸਕਦੇ ਆ ਕਿ ਜੰਗਲਾਂ 'ਚ ਮੰਗਲ ਲੱਗੇ ਹੋਏ, ਇੱਥੇ ਰੂੜੀਆਂ ਦੇ ਢੇਰ ਹੁੰਦੇ ਸੀ, ਗੰਦਗੀ ਦੇ ਢੇਰ ਸੀ, ਅਸੀਂ ਇਹਨੂੰ ਸਾਫ਼ ਸੁਥਰਾ ਕਰਕੇ ਇੱਥੇ ਖੂਬਸੂਰਤ ਪਾਰਕ ਬਣਾਇਆ। ਗੰਦੇ ਛੱਪੜ ਸੀ ਜਿਨ੍ਹਾਂ ਤੇ ਬਦਬੂ ਆਉਣ ਲੱਗ ਗਈ ਸੀ, ਅੱਜ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਮੀਂਹ ਦਾ ਪਾਣੀ ਇਕੱਠਾ ਕਰਦੇ ਹਾਂ, ਝੀਲਾਂ ਬਣਾਤੀਆਂ ਦੋ ਅਸੀਂ ਆਪਦੇ ਪਿੰਡ।
ਜੀ।
ਗੰਦੇ ਪਾਣੀ ਨੂੰ ਟਰੀਟ ਕਰਨ ਲਈ ਟਰੀਟਮੈਂਟ ਪਲਾਂਟ ਲਾਤਾ, 100 ਏਕੜ ਖੇਤੀ ਕੀਤੀ ਜਾਂਦੀ ਹੈ ਸੋਧ ਕੇ ਪਾਣੀ ਨਾਲ।
ਜੀ।
ਇਹ ਆਪਣੇ ਆਪ ਵਿੱਚ ਵਿਲੱਖਣਤਾ ਹੀ, ਆਪਦੇ ਪਿੰਡ ਨੂੰ ਸਵੱਛ ਕਰ ਲਿਆ।
ਜੀ।
ਗੱਲਾਂ ਨਹੀਂ ਕੀਤੀਆਂ, ਕੰਮ ਕਰਕੇ ਦਿਖਾਇਆ ਗਰਾਊਂਡ ਤੇ ਕਹੀ ਚੱਕ ਕੇ।
ਜੀ।
ਔਰ 2019 ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਨਾਅਰਾ ਮਾਰਦਾ ਨਰਿੰਦਰ ਮੋਦੀ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਦਾ, ਪਰ ਹੁੰਦਾ ਕੁਝ ਨਹੀਂ।
ਜੀ।
ਪਰ ਰਣਸੀਂਹ ਕਲਾਂ ਦੀ ਸਰਕਾਰ ਇੱਕ ਪ੍ਰਣ ਕਰਦੀ ਹੈ, ਇੱਕ ਮੁਹਿੰਮ ਚਲਾਉਂਦੀ ਹੈ ਆਪਦੇ ਵੱਲੋਂ ਜਿੰਨੀ ਕੁ ਜੋਗੀ ਸੀ ਕਿ ਸਾਡੇ ਕੋਲੇ ਪਲਾਸਟਿਕ ਲੈ ਕੇ ਆਓ, ਸਾਡੇ ਤੋਂ ਪਲਾਸਟਿਕ ਬਦਲੇ ਖੰਡ ਲੈ ਜਾਓ, ਸਾਡੇ ਤੋਂ ਗੁੜ ਲੈ ਜਾਓ।
ਖੰਡ ਲੈ ਜਾਓ, ਵਾਹ।
ਇਹ ਰਣਸੀਂਹ ਕਲਾਂ ਦੀ ਇੱਕ ਵਿਲੱਖਣਤਾਈ ਵਾਲੀ ਗੱਲ ਸੀ। ਉਵੇਂ 2020 ਦੇ ਵਿੱਚ ਅਸੀਂ ਜਦੋਂ ਤੁਸੀਂ ਆਏ ਸੀ, ਅਸੀਂ ਮੁਹਿੰਮ ਸ਼ੁਰੂ ਕੀਤੀ ਸੀ ਕਿ ਪਰਾਲੀ ਨੂੰ ਅੱਗ ਨਾ ਲਾਓ, ਇਹਨੂੰ ਜ਼ਮੀਨ 'ਚ ਰਲਾਓ ਤੇ 500 ਰੁਪਈਆ ਕਿੱਲੇ ਮਗਰ ਮੁਆਵਜ਼ਾ ਪਾਓ।
ਜੀ।
ਅਸੀਂ ਪਿੰਡ ਦੇ ਕਿਸਾਨਾਂ ਨੂੰ 500 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦਿੱਤਾ ਸੀ ਔਰ ਪੂਰੇ ਦੇਸ਼ ਦੇ ਵਿੱਚੋਂ ਪਹਿਲਾ ਪਿੰਡ ਸੀ ਜਿੱਥੇ 500 ਰੁਪਈਆ ਕਿੱਲੇ ਦਾ ਅਸੀਂ ਲੋਕਾਂ ਨੂੰ ਮੁਆਵਜ਼ਾ ਦਿੱਤਾ ਸੀ। ਫ੍ਰੀ ਮਸ਼ੀਨਰੀ ਦਿੱਤੀ ਸੀ ਚਲਾਉਣ ਨੂੰ ਕਿ ਖੇਤਾਂ ਨੂੰ ਚਾਰ ਅੱਗ ਨਾ ਲਾਓ। ਅੱਜ ਖੁਸ਼ੀ ਆ ਕਿ ਮੇਰੇ ਪਿੰਡ ਦੇ ਕਿਸਾਨ ਜਿਹੜੀ ਮੁਹਿੰਮ ਸ਼ੁਰੂ ਕੀਤੀ ਸੀ ਉਹਨੂੰ ਸਫਲ ਕਰਤਾ। ਰਣਸੀਂਹ ਕਲਾਂ ਦੇ ਵਿੱਚ 2020 ਤੋਂ ਲੈ ਕੇ 2025 ਤੱਕ ਕੋਈ ਵੀ ਖੇਤ ਦੇ ਵਿੱਚ ਅੱਗ ਨਹੀਂ ਲਾਈ ਜਾਂਦੀ। ਰਣਸੀਂਹ ਕਲਾਂ ਧੂੰਏਂ ਤੋਂ ਮੁਕਤ ਹੋਇਆ ਪਿੰਡ ਹੈ।
ਵਾਹ।
ਔਰ ਉਵੇਂ 2021 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕਿ ਰੁੱਖ ਲਗਾਓ, ਵਾਤਾਵਰਨ ਬਚਾਓ ਤੇ ਪੈਸੇ ਕਮਾਓ।
ਜੀ।
ਲੋਕਾਂ ਨੂੰ ਫਲਦਾਰ ਫੁੱਲਦਾਰ ਬੂਟੇ ਵੀ ਫ੍ਰੀ ਦਿੱਤੇ ਔਰ ਉਹਨਾਂ ਨੂੰ ਪਾਲਣ ਦੇ ਵੀ ਪੈਸੇ ਦਿੱਤੇ। ਇਹ ਵੀ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਪਿੰਡ ਸੀ ਕਿ ਜਿੱਥੇ ਪਾਲਣ ਦੇ ਵੀ ਪੈਸੇ ਦਿੱਤੇ ਗਏ ਹੋਣ। ਉਵੇਂ ਹੀ 2023 ਦੇ ਵਿੱਚ ਇੱਕ ਨਵੀਂ ਮੁਹਿੰਮ ਰਣਸੀਂਹ ਕਲਾਂ ਨੇ ਸ਼ੁਰੂ ਕੀਤੀ ਸੀ ਕਿ ਜਿਹੜੀ ਸਾਹਮਣੇ ਸਿੱਖਾਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਲਾਇਬ੍ਰੇਰੀ ਬਣੀ ਆ, ਔਰ ਇਹ ਦੁਨੀਆ ਦੀ ਪਹਿਲੀ ਲਾਇਬ੍ਰੇਰੀ ਸੀ ਜਿੱਥੇ ਅਸੀਂ ਆਖਿਆ ਕਿਤਾਬਾਂ ਪੜ੍ਹਨ ਆਓ ਤੇ ਪੈਸੇ ਕਿਤਾਬਾਂ ਪੜ੍ਹਨ ਦੇ ਪੈਸੇ ਦਿੱਤੇ ਗਏ ਯਾਰ ਰਣਸੀਂਹ ਕਲਾਂ, ਇਹ ਇੱਕ ਆਪਣੇ ਆਪ 'ਚ ਵਿਲੱਖਣਤਾਈ ਵਾਲੀ ਗੱਲ ਸੀ।
ਪੈਸੇ ਲਓ।
ਫਿਰ 2024 ਦੇ ਵਿੱਚ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਜਿਹੜੀ ਕੂੜਾ ਪੂਰੀ ਦੁਨੀਆ ਦੇ ਵਿੱਚ ਸਮੱਸਿਆ ਬਣਿਆ ਹੋਇਆ ਕਿ ਦਿੱਲੀ ਵਰਗੀ ਸਾਡੀਆਂ ਰਾਜਧਾਨੀਆਂ ਦੇ ਵਿੱਚ ਪਰਬਤ ਬਣ ਗਏ, ਐਂ ਲੱਗਦਾ ਜਿਵੇਂ ਪਹਾੜ ਹੁੰਦੇ, ਪਰ ਹੈ ਕੂੜਾ ਪਰ ਉਹਦਾ ਹੱਲ ਕੋਈ ਨਹੀਂ ਹੋ ਰਿਹਾ।
ਜੀ,
ਪਰ ਰਣਸੀਂਹ ਕਲਾਂ ਦੀ ਗ੍ਰਾਮ ਪੰਚਾਇਤ ਨੇ ਆਖਿਆ ਕੂੜਾ ਲਿਆਓ, ਪੈਸੇ ਕਮਾਓ ਤੇ ਨਾਮ ਪਾਓ, ਤੁਹਾਡਾ ਕੂੜਾ ਸਾਡੀ ਜ਼ਿੰਮੇਵਾਰੀ। ਅਸੀਂ ਸਮਾਰਟ ਇੱਕ ਕੂੜਾ ਘਰ ਬਣਾਇਆ ਬਹੁਤ ਸ਼ਾਨਦਾਰ, ਔਰ ਉੱਥੇ ਜਿਵੇਂ ਜਿਵੇਂ ਪੰਜਾਬੀ ਦਾ ਇੱਕ ਗੀਤ ਆ, ਤੇਰਾ ਵਿਕਦਾ ਜੈਕੁਰੇ ਪਾਣੀ, ਲੋਕਾਂ ਭਾਰੇ ਦੁੱਧ ਵਿਕਦਾ। ਮੈਨੂੰ ਖੁਸ਼ੀ ਆ ਕਿ ਸਾਡੀਆਂ ਜੈਕੁਰਾਂ ਦਾ, ਮੇਰੀਆਂ ਚਾਚੀਆਂ ਤਾਈਆਂ ਦਾ, ਮੇਰੀਆਂ ਭਰਜਾਈਆਂ ਦਾ ਰਣਸੀਂਹ ਕਲਾਂ ਦੇ ਕੂੜੇ ਘਰ ਦੇ ਵਿੱਚ ਕੂੜਾ ਵੀ ਵਿਕਦਾ।
ਵਾਹ।
ਇੱਥੇ ਕੂੜਾ ਵਿਕਦਾ ਤੇ ਅਸੀਂ ਕੂੜੇ ਦੀ ਮੁਹਿੰਮ ਚਲਾਈ ਸੀ। ਹੁਣ 2025 ਦੇ ਵਿੱਚ ਇੱਕ ਨਵੀਂ ਦੋ ਮੁਹਿੰਮਾਂ ਚਲਾਈਆਂ। ਇੱਕ ਤਾਂ ਨਸ਼ਾ ਮੁਕਤੀ ਦਾ ਅਭਿਆਨ, ਰਣਸੀਂਹ ਕਲਾਂ ਬਣੂ ਪੰਜਾਬ ਦੀ ਸ਼ਾਨ। ਦੂਜੀ ਮੁਹਿੰਮ ਜਿਹੜਾ ਤੁਸੀਂ ਸਵਾਲ ਕੀਤਾ ਉੱਥੇ ਆ ਗਿਆ ਮੈਂ, ਕਿ ਉਹਦਾ ਸੀਗਾ ਕਿ ਫਸਲੀ ਵਿਭਿੰਨਤਾ ਨੂੰ ਹੁਲਾਰਾ, ਰਣਸੀਂਹ ਕਲਾਂ ਬਣੂ ਕਿਸਾਨਾਂ ਦਾ ਸਹਾਰਾ।
ਵਾਹ।
ਇਹ ਨਾਅਰੇ ਦੇ ਹੇਠਾਂ ਅਸੀਂ ਕੰਮ ਸ਼ੁਰੂ ਕਰਨਾ ਕੀਤਾ ਕਿ ਇਕੱਲੀਆਂ ਗੱਲਾਂ ਨਾਲ ਕੁਝ ਨਹੀਂ ਹੋਣਾ। ਅਸੀਂ ਆਖਿਆ ਪਿੰਡ ਦੇ ਕਿਸਾਨਾਂ ਨੂੰ ਝੋਨਾ ਛੱਡੋ। ਕਿਸਾਨ ਕਹਿੰਦੇ ਕੀ ਦਿਓਗੇ ਉਹਦੇ ਬਦਲ ਦੇ ਵਿੱਚ? ਅਸੀਂ ਕਿਹਾ ਤੁਹਾਨੂੰ ਮੱਕੀ ਦਾ ਬੀਜ ਫ੍ਰੀ ਦੇਵਾਂਗੇ 5000 ਦਾ ਕਿੱਲੇ ਦੇ ਵਿੱਚ ਬੀਜ ਪੈਂਦਾ ਇੱਕ ਕਿੱਲੇ 'ਚ।
ਜੀ। ਸ਼ੱਕ ਵਾਲੀ ਗੱਲ ਨਹੀਂ।
ਅਸੀਂ ਕਿਹਾ ਕੋਈ 5 ਕਿੱਲੇ ਲਾਓ, ਕੋਈ 10 ਲਾਓ, ਭਲਾ ਕੋਈ 20 ਲਾਓ, ਜਿੰਨੇ ਕੋਈ ਲਾ ਸਕਦਾ ਉਹਦਾ ਬੀਜ ਤੁਹਾਨੂੰ ਫ੍ਰੀ ਦੇਵਾਂਗੇ। ਅਸੀਂ ਕਿਤੋਂ ਲਿਆਈਏ? ਕੋਈ ਡਾਕਾ ਮਾਰ ਕੇ, ਚੋਰੀ ਕਰਕੇ, ਚੋਰ ਜਾਰ ਨੂੰ ਠੱਗੇ, ਸਾਧ ਨੂੰ ਠੱਗ ਗਏ, ਅਸੀਂ ਪਿੰਡ ਸੋਨੂੰ ਵੀ ਲਿਆ ਕੇ ਦੇਵਾਂਗੇ।
ਵਾਹ।
ਕਿਤੋਂ ਪੈਦਾ ਕਰਕੇ ਤੁਸੀਂ ਯਾਰ ਪਾਣੀ ਨੂੰ ਬਚਾਉਣ ਦੀ ਖਾਤਰ, ਪੰਜਾਬ ਨੂੰ ਬਚਾਉਣ ਦੀ ਖਾਤਰ ਕਿ ਤੁਸੀਂ ਯਾਰ ਝੋਨਾ ਛੱਡੋ ਤੇ ਮੱਕੀ ਦਾ ਬੀਜ ਲਓ ਔਰ ਇਹ ਸਾਨੂੰ ਤਾਂ ਕਰਨਾ ਪੈ ਰਿਹਾ ਕਿਉਂਕਿ ਪੰਜਾਬ ਦਿਨੋਂ ਦਿਨ ਵਾਕਿਆ ਹੀ ਅੱਜ ਖਤਰੇ ਦੇ ਨਿਸ਼ਾਨ ਤੇ ਪਹੁੰਚਿਆ ਪਿਆ।
ਜੀ।
ਜਿਵੇਂ ਦੇਸ਼ ਦੇ ਪੂਰੇ ਰਾਜਸਥਾਨ, ਝਾਰਖੰਡ, ਸੌਰੀ ਰਾਜਸਥਾਨ, ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਗੁਜਰਾਤ ਹੈ ਨਾ, ਮਹਾਰਾਸ਼ਟਰ ਵਰਗੇ ਜਿਹੜੇ ਸੂਬੇ ਉਹ ਡਰਾਈ ਹੋ ਚੁੱਕੇ ਆ, ਔਰ ਪੰਜਾਬ ਵੀ ਉਹਨਾਂ ਸੂਬਿਆਂ ਦੇ ਵਿੱਚ ਨਾਂ ਸ਼ਾਮਲ ਕਰਾਉਣ ਦੇ ਵਿੱਚ ਪੂਰੀ ਤੇਜ਼ੀ ਨਾਲ ਦੌੜ ਰਿਹਾ, ਕਿਉਂਕਿ ਦਿਨੋਂ ਦਿਨ ਪੰਜਾਬ ਦਾ ਜਿਹੜਾ ਗਰਾਊਂਡ ਵਾਟਰ ਉਹ ਖਤਮ ਹੁੰਦਾ ਜਾ ਰਿਹਾ। ਅੱਜ ਵੀ ਰਣਸੀਂਹ ਕਲਾਂ ਦੀਆਂ ਜਿਹੜੀਆਂ ਖੇਤਾਂ ਵਾਲੀਆਂ ਮੋਟਰਾਂ ਜਾਂ ਘਰ ਵਾਲੀਆਂ ਮੋਟਰਾਂ ਲਗਭਗ 180 ਜਾਂ 190 ਤੇ ਚੱਲ ਰਹੀਆਂ। ਤੇ ਲੁਧਿਆਣੇ PAU ਦੇ ਵਿੱਚ ਜਾਓ, ਸਾਡਾ ਨਿਹਾਲ ਸਿੰਘ ਵਾਲਾ ਹਲਕਾ ਜਿਹੜਾ ਪੂਰਾ ਪਹਿਲੇ ਨੰਬਰ ਤੇ ਆਉਂਦਾ, ਜਿੱਥੇ ਇਹ ਕਿਹਾ ਜਾ ਸਕਦਾ ਕਿ ਜਿਹੜਾ ਬਲਾਕ ਆ ਨਿਹਾਲ ਸਿੰਘ ਵਾਲੇ ਦਾ ਖਤਰੇ ਵਾਲਾ ਏ ਸਭ ਤੋਂ ਫਸਟ ਆ ਜਿੱਥੇ ਪਾਣੀ ਸਭ ਤੋਂ ਜ਼ਿਆਦਾ ਡੂੰਘਾ।
ਜੀ,
ਇਸ ਕਰਕੇ ਸਾਨੂੰ ਗੱਲਾਂ ਕਰਨ ਦੀ ਲੋੜ ਨਹੀਂ ਸੀ, ਕੰਮ ਕਰਨ ਦੀ ਲੋੜ ਸੀ। ਰਣਸੀਂਹ ਕਲਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਕਿ ਕਿਸਾਨੋ ਆਓ ਯਾਰ, ਅਸੀਂ ਹੁਣ 2 ਦਿਨ ਪਹਿਲਾਂ ਹੀ ਪਿੰਡ ਦੇ ਕਿਸਾਨਾਂ ਨੂੰ ਬੀਜ ਵੰਡ ਕੇ ਹਟੇ ਹਾਂ, ਬਿਲਕੁਲ ਫ੍ਰੀ ਵੰਡ ਕੇ ਹਟੇ ਕਿ ਆਹ ਲਓ ਯਾਰ ਮੱਕੀ ਦਾ ਬੀਜ ਤੁਸੀਂ ਬੀਜੋ। ਹੋਰ ਕਿਸਾਨਾਂ ਨੂੰ ਨਿੱਤ ਗੁਰਦੁਆਰਾ ਸਾਹਿਬ 'ਚ ਹੋਕੇ ਦਵਾਉਣੇ ਆ ਉੱਚੀ ਉੱਚੀ ਆਵਾਜ਼ਾਂ ਦਿੰਦੇ ਆ, ਕਦੇ ਸੋਸ਼ਲ ਮੀਡੀਆ ਤੇ ਬੋਲਦੇ ਆ।
ਜੀ,
ਜੇ ਤੁਸੀਂ ਵੀ ਆਏ ਆ, ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ, ਬੀਜੋ ਯਾਰ, ਸਾਡੇ ਤੋਂ ਬੀਜ ਪ੍ਰਾਪਤ ਕਰੋ, ਫ੍ਰੀ ਪ੍ਰਾਪਤ ਕਰੋ।
ਵਾਹ ਵਾਹ।
ਬਹੁਤ ਸਰਪੰਚ ਸਾਹਿਬ, ਮੈਨੂੰ ਇਹ ਗੱਲ ਦੀ ਖੁਸ਼ੀ ਹੋਈ ਕਿ ਕਿਸਾਨ ਤੁਹਾਡਾ, ਇੱਕ ਗੱਲ ਹੋਰ ਆ ਕਿ ਸਰਪੰਚ ਸਾਹਿਬ, ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਤੁਸੀਂ ਕੰਮ ਕਰਦੇ ਆ, ਲੋਕ ਸਾਥ ਦਿੰਦੇ ਆ। ਸਭ ਤੋਂ ਵੱਡੀ ਗੱਲ ਆ, ਤੁਹਾਡਾ ਸਾਰਾ ਪਿੰਡ ਸਰਪੰਚਾਂ ਦਾ।
ਹਾਂ ਬਿਲਕੁਲ ਜੀ, ਮੈਂ ਕਿਉਂਕਿ ਤੀਜੀ ਵਾਰ ਸਰਪੰਚ ਬਣਿਆ, ਜੇ ਉਹ ਮੈਂ ਸਰਪੰਚ ਸਾਹਿਬ ਕਹਾਉਣ ਨੂੰ ਜਾਂ ਚਿੱਟੇ ਲੀੜੇ ਪਾਉਣ ਨੂੰ ਜਾਂ ਉਹਦੀ ਗੱਡੀ ਤੇ ਸਰਪੰਚ ਲਿਖਾਉਣ ਨੂੰ ਨਹੀਂ ਬਣਿਆ। ਮੈਂ ਸਰਪੰਚ ਤੀਜੀ ਵਾਰ, ਮੇਰਾ ਵਿਜ਼ਨ ਸੀ ਕਿ ਮੈਂ ਆਪਦੇ ਪਿੰਡ ਨੂੰ ਹੋਰ ਅੱਗੇ ਲੈ ਕੇ ਜਾਵਾਂ। ਜਿਵੇਂ ਸਿੱਧੂ ਮੂਸੇਵਾਲਾ ਕਹਿੰਦੇ ਟਿੱਬਿਆਂ ਤੇ, ਕਹਿੰਦਾ ਟਿੱਬਿਆਂ ਵਾਲੇ ਪਿੰਡ ਤੇ ਕਹਿੰਦਾ ਬੰਬੇ ਵਾਲੇ ਆਉਣ ਲਾਤੇ, ਤੇ ਮੈਂ ਆਪਦੇ ਰਣਸੀਂਹ ਕਲਾਂ ਨੂੰ ਜਿਹੜੀ ਸ਼ਾਨ ਆ ਪੂਰੀ ਦੁਨੀਆ 'ਚ ਲੈ ਕੇ ਜਾਣੀ ਚਾਹੁੰਦਾ। ਹਜੇ ਮੇਰਾ ਵਿਜ਼ਨ ਪੂਰਾ ਨਹੀਂ ਹੋਇਆ ਸੀ ਤੇ ਮੈਂ ਉਹਦੇ ਪਾਸੇ ਲੱਗਿਆ ਹੋਇਆ ਕਿ ਰਣਸੀਂਹ ਕਲਾਂ ਯਾਰ ਹੋਰ ਅੱਗੇ ਜਾਵੇ, ਰਣਸੀਂਹ ਕਲਾਂ ਇਹੋ ਜਿਹੇ ਕੰਮ ਕਰੇ ਜਿਹੜੀਆਂ ਸਰਕਾਰਾਂ ਨਹੀਂ ਕੰਮ ਕਰਦੀਆਂ, ਦੱਸਿਆ ਜਾ ਸਕੇ ਯਾਰ ਜੇ ਰਣਸੀਂਹ ਕਲਾਂ ਆਹ ਕੰਮ ਕਰਦਾ, ਸਰਕਾਰ ਸੇਧ ਲਵੇ। ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨੇ ਸਪੈਸ਼ਲ ਸਾਡੇ ਰਣਸੀਂਹ ਕਲਾਂ ਬਾਰੇ ਇੱਕ ਬਿਆਨ ਲਵਾਇਆ, ਉਹਨੇ ਆਖਿਆ ਰਣਸੀਂਹ ਕਲਾਂ ਤੋਂ ਸਿੱਖੋ ਵੀ ਵਿਕਾਸ ਕਿਵੇਂ ਹੁੰਦਾ ਹੈ।
ਸਿੱਖੋ ਸਿੱਖੋ, ਸਾਨੂੰ ਮਾਣ ਮਹਿਸੂਸ ਹੋਇਆ ਵੀ ਯਾਰ ਆਪਣਾ ਗੁਆਂਢੀ ਪਿੰਡ ਆ, ਆਪਣੇ ਮਿੱਤਰ ਦਾ ਪਿੰਡ ਆ।
ਜੇ ਮੁੱਖ ਮੰਤਰੀ ਕਹਿ ਰਿਹਾ ਕਿ ਰਣਸੀਂਹ ਕਲਾਂ ਤੋਂ ਸਿੱਖੋ, ਸਾਨੂੰ ਇਸ ਗੱਲ ਦੀ ਖੁਸ਼ੀ ਹੋਈ, ਕਿਉਂਕਿ ਯਾਰ ਅਸੀਂ ਕੰਮ ਕਰਦੇ ਹਾਂ, ਸਾਨੂੰ ਗਰਾਊਂਡ ਤੇ ਪਤਾ, ਕਿਉਂਕਿ ਸਾਡੇ ਕੱਪੜਿਆਂ ਦੇ ਵਿੱਚੋਂ ਅਤਰ ਫਰੇਲਾਂ ਦੀ ਖੁਸ਼ਬੂ ਨਹੀਂ ਆਉਂਦੀ, ਸਾਡੇ ਕੱਪੜਿਆਂ 'ਚੋਂ ਅਸੀਂ ਕੰਮ ਕਰਨ ਵਾਲੇ ਬੰਦੇ ਹਾਂ, ਸਾਡੇ ਪਸੀਨੇ ਦੀ ਮਹਿਕ ਆਉਂਦੀ ਹੈ।
ਵਾਹ ਵਾਹ।
ਅਸੀਂ ਜੁੱਤੀਆਂ ਕਦੇ ਪਾਲਿਸ਼ ਕਰਕੇ ਨਹੀਂ ਪਾਈਆਂ, ਜਿੰਨੇ ਚਿਰ ਸਾਡੇ ਬੂਟ ਮਿੱਟੀ ਨਾਲ ਲਿਬੜਦੇ ਨਹੀਂ ਸਾਨੂੰ ਚੈਨ ਨਹੀਂ ਆਉਂਦੀ ਅਸੀਂ ਉਹੇ ਜਿਹੀ ਕਿਸਮ ਦੇ ਬੰਦੇ ਹਾਂ।
ਜੀ।
ਸਾਨੂੰ ਇਸ਼ਕ ਆਪਣੇ ਪਿੰਡ ਦੀ ਮਿੱਟੀ ਨਾਲ, ਸਾਨੂੰ ਇਸ਼ਕ ਆਪਦੇ ਪਿੰਡ ਨਾਲ, ਸਾਨੂੰ ਇਸ਼ਕ ਆਪਦੇ ਪੰਜਾਬ ਦੇ ਨਾਲ, ਸਾਨੂੰ ਇਸ਼ਕ ਆ ਕਿ ਅਸੀਂ ਯਾਰ ਕੁਝ ਕਰਨਾ।
ਵਾਹ
ਇੱਥੇ ਰੋਟੀਆਂ ਖਾਣ ਲਈ ਪੈਦਾ ਨਹੀਂ ਹੋਏ ਕਿ ਰੋਟੀ ਖਾ ਕੇ ਇੱਥੇ ਆਰਾਮ ਸੌਂ ਕੇ ਤੇ ਜ਼ਿੰਦਗੀ ਗੁਜ਼ਾਰ ਜਾਣੀ। ਅਸੀਂ ਯਾਰ ਉਹਨਾਂ ਬੰਦਿਆਂ ਦੀਆਂ ਜੀਵਨੀਆਂ ਪੜ੍ਹਦੇ ਹਾਂ ਜਿਨ੍ਹਾਂ ਕੱਲੇ ਕੱਲੇ ਬੰਦਿਆਂ ਨੇ ਇਨਕਲਾਬ ਲਿਆ ਤੇ ਦੁਨੀਆ 'ਚ।
ਜੀ।
ਇੱਥੇ ਅਸੀਂ ਆਪਦੇ ਪਿੰਡ ਲਈ ਕੰਮ ਨਹੀਂ ਕਰ ਸਕਦੇ, ਫਿੱਟੇ ਲਾਹਨਤ ਆ ਜੀ ਅਸੀਂ ਸਰਪੰਚ ਬਣ ਕੇ ਆਪਦੇ ਪਿੰਡ ਦਾ ਕੰਮ ਨਹੀਂ ਕਰ ਸਕਦੇ ਯਾਰ, ਫਿਰ ਨਾ ਨਹੀਂ ਬਣਨਾ ਚਾਹੀਦਾ ਸੀ। ਸਰਪੰਚ ਬਣ ਕੇ 13,000 ਸਰਪੰਚ ਬਣਦਾ ਪੰਜਾਬ 'ਚ ਬਾਈ ਜੀ। ਕੋਈ ਸਰਪੰਚ ਬਣਨਾ ਕੋਈ ਬਹੁਤ ਵੱਡੀ ਪ੍ਰਾਪਤੀ ਹੈ? ਕੋਈ ਪ੍ਰਾਪਤੀ ਨਹੀਂ। ਸਰਪੰਚ ਬਣ ਕੇ ਤੁਸੀਂ ਕੀ ਕਰਦੇ ਆ ਵੱਡੀ ਪ੍ਰਾਪਤੀ ਹੈ। ਇੱਥੇ ਦਾ ਦੇਸ਼ ਦੇ ਪ੍ਰਧਾਨ ਮੰਤਰੀ, ਤੁਸੀਂ ਮੈਨੂੰ ਇਹ ਦੱਸੋ ਕਿ ਦੇਸ਼ ਦਾ ਤੀਜਾ ਪ੍ਰਧਾਨ ਮੰਤਰੀ ਕੌਣ ਬਣਿਆ ਸੀ? ਨਹੀਂ ਪਤਾ ਹੋਣਾ ਮੈਂ ਪੁੱਛ ਲੈਣਾ, ਪੰਜਾਬ ਦਾ ਪੰਜਵਾਂ ਮੁੱਖ ਮੰਤਰੀ ਕੌਣ ਬਣਿਆ ਸੀ ਜਦੋਂ ਦੇਸ਼ 'ਚ ਪੰਜਾਬ 'ਚ ਵੋਟਾਂ ਪੈਣ ਲੱਗੀਆਂ?
ਜੀ।
ਉਹ ਨਹੀਂ ਕਿਸੇ ਨੂੰ ਪਤਾ।
ਨਹੀਂ ਪਤਾ,
ਕਿਉਂਕਿ ਲੋਕ ਭੁੱਲ ਜਾਂਦੇ ਆ, ਪਰ ਉਹਨਾਂ ਲੋਕਾਂ ਨੂੰ ਲੋਕ ਨਹੀਂ ਭੁੱਲਦੇ ਜਿਹੜੇ ਲੋਕਾਂ ਲਈ ਕਰ ਗੁਜ਼ਰਦੇ ਆ ਕੁਝ। ਇਸ ਕਰਕੇ ਅਸੀਂ ਕਰ ਗੁਜ਼ਰਨ ਵਾਲਿਆਂ ਲੋਕਾਂ ਦੇ ਪਾਸ਼ਕਾਂ ਤੇ ਆਸ਼ਕਾਂ, ਤਾਂ ਅਸੀਂ ਇਹ ਕੰਮ ਕਰਦੇ ਆ ਪਿੰਡ ਲਈ ਕਿ ਯਾਰ ਕੁਝ ਕਰਕੇ ਚੱਲੀਏ, ਕੱਲੀਆਂ ਰੋਟੀਆਂ ਖਾ ਕੇ ਨਾ ਚੱਲੀਏ।
ਮੈਂ ਨਾ ਮੈਨੂੰ ਤੁਹਾਡੀ ਥੋੜੀ ਜਿਹੀ ਕਿਤੇ ਨਾ ਕਿਤੇ ਇਸ ਗੱਲ 'ਚ ਉਹ ਨਜ਼ਰ ਆਉਂਦੀ ਹੁੰਦੀ ਆ ਕਿ ਯਾਰ ਇਹ ਮਿੰਟੂ ਕਦੇ ਸਾਡਾ ਹਲਕਾ ਕਰਦਾ ਹੁੰਦਾ ਨਾ, ਅਲਾਉ ਕਰਦਾ ਹੁੰਦਾ, ਰਿਜ਼ਰਵ ਨਾ ਹੁੰਦਾ, ਤੇ ਮੈਂ ਸੱਚੀ ਪਰਸਨਲੀ ਤੁਹਾਨੂੰ ਰਾਜਨੀਤੀ 'ਚ ਬਹੁਤ ਅੱਗੇ ਦੇਖਣਾ ਚਾਹੁੰਦਾ ਸੀ। ਮੈਨੂੰ ਲੱਗਦਾ ਸੀ ਮੇਰਾ ਵੀ ਜਿਹੜੀ ਇੱਕ ਕਿਸੇ ਦੇ ਮੋਢਿਆਂ ਤੇ ਖੜ ਕੇ ਦੇਖਦੇ ਨਹੀਂ ਹੁੰਦੇ ਕਿ ਦੂਰ ਦੇਖਦਾ ਹੁੰਦਾ, ਤਾਂ ਮੈਂ ਤੁਹਾਡੇ ਮੋਢਿਆਂ ਤੇ ਖੜ ਕੇ ਦੇਖ ਸਕਦਾ ਸੀ ਕਿ ਯਾਰ ਇਹ ਬੰਦੇ ਦਾ ਜਿਹੜਾ ਭਵਿੱਖ ਆ ਦੂਰ ਨਜ਼ਰ ਆਉਂਦਾ ਰਾਜਨੀਤੀ 'ਚ। ਸੱਚੀ ਮੈਨੂੰ ਪਰਸਨਲੀ ਮਹਿਸੂਸ ਹੁੰਦਾ ਸੀ ਵੀ ਜੇ ਕਿਤੇ ਆਪਣਾ ਹਲਕਾ ਹੁੰਦਾ ਨਾ ਰਿਜ਼ਰਵ, ਤੇ ਯਾਰ ਮੈਨੂੰ MLA ਜਾਂ ਮੈਂ ਕਿਸੇ ਰਾਜਨੀਤੀ 'ਚ ਵੱਡੀ ਭੂਮਿਕਾ ਦੇ ਵਿੱਚ ਤੁਹਾਨੂੰ ਦੇਖਣਾ ਚਾਹੁੰਦਾ ਸੀ। ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿੰਦਾ।
ਧੰਨਵਾਦ ਤੁਹਾਡਾ ਸੁਖਜਿੰਦਰ ਜੀ। ਮੈਂ ਚਾਹੁੰਦਾ ਸ਼ਾਇਦ ਮੈਂ 2022 ਦੇ ਵਿੱਚ ਵੀ MLA ਦੀ ਟਿਕਟ ਲੜ ਕੇ ਤੇ ਸ਼ਾਇਦ ਮੈਂ MLA ਬਣਿਆ ਹੁੰਦਾ, ਕਿਉਂਕਿ ਇਹੋ ਜਿਹੀਆਂ ਆਫਰਾਂ ਮੇਰੇ ਕੋਲੇ ਆਈਆਂ ਸੀ।
ਹਲਕਾ ਚੇਂਜ ਕਰਕੇ।
ਹਲਕਾ ਚੇਂਜ ਕਰਕੇ ਵੱਡੇ ਵੱਡੇ ਲੋਕ ਮੇਰੇ ਕੋਲੇ ਆਏ। ਮੈਨੂੰ ਉਹਨਾਂ ਨੇ ਇਹ ਵੀ ਆਖਿਆ ਕਿ ਜਿੰਨੇ ਤੇਰੀ ਚੋਣ ਮੁਹਿੰਮ ਤੇ ਖਰਚਾ ਹੋਊਗਾ ਉਹ ਵੀ ਅਸੀਂ ਲਾਵਾਂਗੇ। ਔਰ ਹੁਣ ਵੀ ਮੈਂ ਕਿਉਂਕਿ ਮੈਂ ਨਾਂ ਨਹੀਂ ਲੈ ਸਕਦਾ ਕੈਮਰੇ ਦੇ ਮੂਹਰੇ ਖੜ ਕੇ, ਕਿਉਂਕਿ ਵੱਡੀਆਂ ਗੱਲਾਂ ਹੋ ਜਾਂਦੀਆਂ, ਕਿਉਂਕਿ ਕੁਝ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜੇ ਹੁਣ ਤੁਸੀਂ ਉਹ ਰਾਜਨੀਤੀ ਦੀ ਗੱਲ ਸ਼ੁਰੂ ਕਰਕੇ। ਪਰ ਮੇਰਾ ਵਿਜ਼ਨ 2022 ਦੇ ਵਿੱਚ ਵੀ ਜਦੋਂ ਮੇਰੇ ਕੋਲੇ ਦੋ ਤਿੰਨ ਪਾਰਟੀਆਂ ਮੇਰੇ ਕੋਲੇ ਪਹੁੰਚੀਆਂ, ਉਹਨਾਂ ਨੇ ਆਖਿਆ ਕਿ ਦੱਸ ਕਿੱਥੋਂ ਲੜਨੀ ਹੈ ਚੋਣ। ਤੇ ਉਹਨਾਂ ਨੂੰ ਮੇਰਾ ਇੱਕੋ ਜਵਾਬ ਸੀ ਕਿ ਮੈਂ MLA ਜਦੋਂ ਮਰਜ਼ੀ ਬਣ ਸਕਦਾ।
ਜੀ, ਸ਼ੁਕਰ।
ਇਹ ਉਹ ਨੀਲੀ ਛਤਰੀ ਵਾਲੇ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ, ਫਿਰ ਤਾਂ ਕੀੜੇ ਵੀ ਰਾਜ ਕਰਦੇ ਆ ਤੇ ਜੇ ਉਹਦੀ ਨਜ਼ਰ ਹੋਵੇ। ਗੁਲਾਮ ਫਰੀਦਾ ਜਿਸ ਪਰ ਮਿਹਰਬਾਨ ਹੋਵੇ, ਜੰਨਤ ਵਾੜ ਦਿੰਦਾ ਫੜ ਕੁੱਤਿਆਂ ਨੂੰ। ਉਹਦੀ ਨਜ਼ਰ ਚਾਹੀਦੀ ਨੀਲੀ ਛਤਰੀ ਵਾਲੇ ਦੇ। MLA ਬਣਨਾ, ਮੰਤਰੀ ਬਣਨਾ ਛੋਟੀ ਗੱਲ ਹੈ ਪਰ ਮੇਰਾ ਟਾਰਗੇਟ ਮੇਰਾ ਪਿੰਡ ਹੈ ਕਿ ਮੈਂ ਪਿੰਡ ਨੂੰ ਹਜੇ ਖੂਬਸੂਰਤ ਬਣਾਉਣਾ।
ਜੀ,
ਜਦੋਂ ਮੈਨੂੰ ਮਹਿਸੂਸ ਹੋਊ ਕਿ ਮੈਨੂੰ ਆਪਦੇ ਹਲਕੇ ਨੂੰ, ਆਪਦੇ ਜ਼ਿਲ੍ਹੇ ਨੂੰ, ਆਪਦੇ ਪੰਜਾਬ ਲਈ ਮੈਨੂੰ ਰਾਜਨੀਤੀ 'ਚ ਕੁੱਦਣਾ ਪਊ, ਜ਼ਰੂਰ ਕੁੱਦੂੰਗਾ।
ਵਾਹ।
ਜ਼ਰੂਰ ਚੋਣ ਲੜੂੰਗਾ MLA ਦੀ। ਇਹ ਮੈਂ ਜ਼ਰੂਰ ਲੜੂੰਗਾ, ਕਿਉਂਕਿ ਚੋਣ ਲੜਨੀ ਕੋਈ ਪਾਪ ਨਹੀਂ, ਗੁਨਾਹ ਨਹੀਂ, ਸਾਡਾ ਹੱਕ ਬਣਦਾ, ਰਾਈਟ ਆ, ਸਾਡਾ ਅਧਿਕਾਰ ਆ।
ਅਸੀਂ ਉਡੀਕ ਕਰਾਂਗੇ।
ਪਰ ਜਦੋਂ ਮੈਨੂੰ ਮਹਿਸੂਸ ਹੋਊ ਮੈਂ ਉਦੋਂ ਲੜੂੰਗਾ ਕਿ ਹਾਂ ਮੈਨੂੰ ਹੁਣ ਇਹ ਕਰਨਾ ਚਾਹੀਦਾ। ਮੇਰਾ ਹਜੇ ਵਿਜ਼ਨ ਆਪਦੇ ਪਿੰਡ ਤੇ ਰਣਸੀਂਹ ਕਲਾਂ ਨੂੰ ਮੈਂ ਹੋਰ ਅੱਗੇ ਲੈ ਕੇ ਜਾਣਾ, ਇਸ ਕਰਕੇ ਮੈਂ ਉਸ ਪਾਸੇ ਲੱਗਿਆ ਹੋਇਆ। ਮੈਂ ਤੁਹਾਡਾ ਤਹਿ ਦਿਲੋਂ ਕਦਰਦਾਨ ਆ, ਤੁਸੀਂ ਮੇਰੇ ਗੂੜ੍ਹੇ ਮਿੱਤਰ ਹੋ, ਦੋਸਤ ਹੋ ਤੇ ਹਮੇਸ਼ਾ ਮੇਰੇ ਲਈ ਚੰਗਾ ਸੋਚਦੇ ਰਹਿੰਦੇ ਹੋ। ਤੁਹਾਡੀਆਂ ਛਾਵਾਂ ਤੁਹਾਡੇ ਵਰਗੇ ਦੋਸਤਾਂ ਦੀਆਂ ਮੈਨੂੰ ਤੋਰੀ ਫਿਰਦੀਆਂ ਸ਼ਕਤੀ ਦਿੰਦੀਆਂ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਤੁਸੀਂ ਰਣਸੀਂਹ ਕਲਾਂ ਵਿੱਚ ਆਏ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਸੱਜਣਾ, ਬਹੁਤ ਧੰਨਵਾਦ। ਤੇ ਬਹੁਤ ਅਗਲੀ ਵਾਰ ਜ਼ਿੰਦਗੀ ਦੇ ਵਿੱਚ ਕਿਸੇ ਵੱਡੇ, ਹੋਰ ਵੱਡੇ ਮੁਕਾਮ, ਕਿਸੇ ਹੋਰ ਵੱਡੇ ਐਲਾਨ, ਕਿਸੇ ਹੋਰ ਵੱਡੇ ਮੁਕਾਮ ਦੇ ਨਾਲ ਫਿਰ ਰਣਸੀਂਹ ਕਲਾਂ ਪਿੰਡ ਦੇ ਸਰਪੰਚ ਸਾਹਿਬ ਬਾਈ ਮਿੰਟੂ ਨੂੰ ਫਿਰ ਮਿਲਦੇ ਰਵਾਂਗੇ। ਜਿਉਂਦੇ ਰਹੋ।